ਇਹਦਾ ਕਿੱਥੇ? 2014 ਮਾਡਲ ਹੈ, 5,30,000 ਰੁਪਿਆ ਰੇਟ ਹੈ ਇਹਦਾ। ਟਾਇਰ ਟੂਰ ਚੰਗੇ ਆ ਟਰੈਕਟਰ ਦੇ। ਇੱਧਰ ਸਵਰਾਜ ਆ ਗਿਆ ਬਾਈ 855, 99 ਮਾਡਲ ਹੈ, 1,75,000 ਰੇਟ ਹੈ। ਇਹ ਜਦੋਂ ਇਹ ਸ਼ੋਅ 'ਚ ਆਇਆ, ਪਹਿਲੀ ਟਰੈਕਟਰ ਸੀ ਇਹ ਉਦੋਂ ਹੈ। ਨਾਭੀ ਟਰੈਕਟਰ ਹੈ, ਨਾਲ ਦੀ ਮਗਰਾਟ ਹੁੰਦੇ ਸੀ ਇਹਦੇ। ਆਹ ਸਵਰਾਜ ਹੈ 744, 2010 ਮਾਡਲ ਹੈ, 2,18,000 ਰੁਪਿਆ ਰੇਟ ਹੈ ਇਹਦਾ। ਇੱਧਰ ਜੌਂਡੀਅਰ ਆ ਗਿਆ, 15 ਮਾਡਲ, 435 ਦਾ, 50 50 ਡੀ। ਟਾਇਰ ਟੂਰ ਸਾਰਿਆਂ ਦੀ ਚੰਗੇ ਆ। ਆਹ ਸੋਨਾਲੀਕਾ ਆ ਗਿਆ, 2002 ਮਾਡਲ ਹੈ, 240 ਦਾ। ਟਾਇਰ ਇਹਦੇ ਵੀ ਚੰਗੇ ਆ। ਆ ਜਿਹੜਾ ਮਿੱਡਾ ਆਇਆ 855, ਇਹ ਨਵੀਂ ਹੈ ਬਾਈ, ਮਾਡਲ ਵੀ ਦੇਖਦੇ ਨਾ, 2024 ਮਾਡਲ ਹੈ, 785 ਰੇਟ ਹੈ ਇਹਦਾ, ਨਗਦ ਕੈਸ਼ ਹੈ। ਜਿਵੇਂ ਟਰੈਕਟਰ ਦੇ ਟਾਇਰਾਂ ਤੋਂ ਮਣਕਣੇ ਵੀ ਨਹੀਂ ਲਹੇ। ਇੱਧਰ ਫੇਰ 855 ਆ ਗਿਆ, ਟਾਇਰ ਟੂਰ ਇਹਦੇ ਵੀ ਚੰਗੇ ਆ ਟਰੈਕਟਰ ਦੇ। 2018 ਮਾਡਲ ਹੈ, 5,75,000 ਕੀਮਤ ਹੈ ਟਰੈਕਟਰ ਦੀ। ਇੱਧਰ ਸੋਨਾਲੀਕਾ ਆ ਗਿਆ DRX 60, 23 model ਹੈ ਇਹ, 6,95,000 ਰੁਪਿਆ ਰੇਟ ਹੈ। ਟਾਇਰ ਟੂਰ ਇਹਦੇ ਵੀ ਚੰਗੇ ਨੇ। ਇੱਧਰ ਅਰਜਨ ਆ ਗਿਆ 605, ਇਹ ਭਾਈ 2022 ਮਾਡਲ ਹੈ, 645 ਇਹਦਾ ਰੇਟ ਹੈ। ਟਾਇਰ ਸਾਰਿਆਂ ਦੀ ਚੰਗੇ ਆ ਬਾਈ। ਆਹ ਸੁਪਰ ਆ ਗਿਆ ਫਾਰਮ ਟਰੈਕ 60, ਇਹ 2018 ਮਾਡਲ ਆ, 545 ਰੇਟ ਹੈ। ਆਹ ਯੂਵੋ ਆ ਗਿਆ 575, 18 ਮਾਡਲ, 395 ਰੇਟ ਹੈ ਇਹਦਾ। 44 ਹੈ ਬਈ 700, 2011 ਮਾਡਲ ਹੈ, 385 ਰੇਟ ਹੈ, ਨਗਦ ਕੈਸ਼ ਹੈ। ਟਾਇਰ ਟੂਰ ਸਾਰੇ ਟਰੈਕਟਰਾਂ ਦੇ ਚੰਗੇ ਆ। ਫਾਰਮ 60 ਖੜਾ ਹੈ, 2011 ਮਾਡਲ, 365 ਰੇਟ ਹੈ ਇਹਦਾ। ਬਈ ਟਰੈਕਟਰ ਉਹ ਦੇਖੋ, ਬਹੁਤ ਟਰੈਕਟਰ ਆਏ ਨੇ ਮੰਡੀ ਤੇ, ਦਿਖਾਉਣੇ ਤੁਹਾਨੂੰ ਸਾਰੇ। ਸੋਨਾਲੀਕਾ ਆ ਗਿਆ ਫੇਰ ਬਾਈ, 2014 ਮਾਡਲ ਹੈ, 4,40,000 ਰੇਟ ਹੈ। ਲੈਵਲ ਨਹੀਂ ਸਾਡੇ ਹਾਣ ਦੀ ਇਹ ਫਾਰਮ ਟਰੈਕ ਹੈ, 16 ਮਾਡਲ ਹੈ, 514 ਰੇਟ ਹੈ, ਫਾਰਮ ਟਰੈਕ 60। ਇਧਰ ਸੋਨਾਲੀਕਾ ਖੜਾ ਹੈ, 2011 ਮਾਡਲ ਹੈ, 315 ਰੇਟ ਹੈ ਇਹਦਾ। ਇਹ 475 ਖੜਾ ਹੈ, DI intra, 97 ਮਾਡਲ ਹੈ, 185 ਰੇਟ ਹੈ ਇਹਦਾ। ਟਾਇਰ ਟੂਰ ਸਾਰੇ ਚੰਗੇ ਆ। ਆਹ ਫਾਰਮ ਖੜਾ, ਬਹੁਤ ਸਾਫ਼ ਹੈ, 2009 ਮਾਡਲ ਹੈ, ਪੂਰਾ 3 ਲੱਖ ਰੇਟ ਹੈ। ਜਮਾਂ ਪੂਰਾ ਟਾਇਰ ਥੋੜੇ ਮਗਰਲੇ ਹੋਇਆ ਤੂੰ, ਸਾਫ਼ ਬਹੁਤ ਹੈ ਟਰੈਕਟਰ। ਫਾਰਮ ਟਰੈਕ ਹੀ ਫੇਰ ਆ ਗਿਆ।
ਸਾਰਾ ਓਰੀਜਨਲ ਆ ਵੀਰੇ।
ਸਾਰਾ ਓਰੀਜਨਲ ਹੈ।
ਹਾਂਜੀ।
2003 ਮਾਡਲ ਹੈ, 245 ਦਾ।
ਸਾਰਾ ਓਰੀਜਨਲ ਆ ਵੀਰੇ।
ਠੀਕ ਹੈ।
ਕਿਤੇ ਕਲਮ ਨਹੀਂ ਲੱਗੀ ਕਿਤੇ ਵੀ।
ਠੀਕ ਹੈ।
ਥੋੜੀ ਮਗਰਾੜਾਂ ਤੇ ਐਵੇਂ ਮੰਨ ਲਾ ਵੀ ਕੀ ਕਹਿਣਾ ਤਿੰਨ ਕੁ ਗਿੱਠਾਂ।
ਠੀਕ ਹੈ।
ਬਾਕੀ ਸਾਰਾ ਓਰੀਜਨਲ ਆ।
ਰਾਜ ਕਰੇਗਾ ਖਾਲਸਾ ਮੂਹਰੇ ਵੀ ਲਿਖਿਆ ਹੋਇਆ ਹੈ। ਤਿੰਨ
90 ਪੈਸੇ ਓਰੀਜਨਲ ਸ਼ੋ ਦੇ ਰੰਗ ਨਾਲ ਦਾ, ਉਹ ਢੱਕਣ ਵੀ ਨਾਲ ਦਾ ਇਹਦੇ।
ਠੀਕ ਹੈ, ਢੱਕਣ ਵੀ ਬਾਈ ਕਹਿੰਦਾ ਨਾਲ ਦਾ, ਜਮਾ ਓਰੀਜਨਲ ਟਰੈਕਟਰ ਹੈ। ਕਿਹੜਾ ਪਿੰਡ ਹੈ ਭਰਾ?
ਧੰਨੇ ਕੇ ਪਿੰਡ ਆ, ਮੋਗੇ ਦੇ ਨਾਲ।
ਧੰਨੇ ਕੇ ਪਿੰਡ ਹੈ, ਮੋਗੇ ਦੇ ਨਾਲ।
ਫਰੀਦਕੋਟ ਦਾ ਨੰਬਰ ਆ। ਫਸਟ ਪਾਰਟੀ ਨਾਲ ਪਹਿਲੇ ਨਾਂ ਹੀ ਆ।
ਫਰੀਦਕੋਟ ਦਾ ਨੰਬਰ ਹੈ ਜੀ। ਪਹਿਲੇ ਨਾਂ ਹੈ।
ਹਾਂਜੀ।
ਤੁਹਾਡੇ ਕੋਲੇ ਆਪਦੀ ਹੈ, ਆਪ ਹੀ ਵਾਹ ਹੈ?
ਹਾਂ, ਨਹੀਂ, ਆਪਾਂ ਅੱਗੋਂ ਲਿਆ।
ਠੀਕ ਹੈ।
ਪਹਿਲੇ ਘਰੋਂ ਟਰੈਕਟਰ ਆਇਆ।
ਠੀਕ ਹੈ, ਪਹਿਲੇ ਘਰੋਂ ਟਰੈਕਟਰ ਆਇਆ ਬਾਈ।
ਹਾਂਜੀ।
ਜਮਾ ਸਾਰਾ ਓਰੀਜਨਲ ਹੈ, ਆ ਤੁਹਾਡੇ ਸਾਹਮਣੇ ਟਰੈਕਟਰ ਹੈ।
ਆ ਰਿਮਾਂ ਤੱਕ ਸਾਰਾ ਓਰੀਜਨਲ ਆ, ਕਿਤੇ ਕਲਮ ਨਹੀਂ ਲੱਗੀ।
ਹਾਂ, ਕਲਮ ਬਾਈ ਕਹਿੰਦਾ ਕੋਈ ਵੀ ਨਹੀਂ।
ਜੇ ਲੱਗੀ ਆ, ਜੇ ਲੱਗੀ ਆ, ਜਦ ਟੂਲ ਬਾਕਸ ਹੁੰਦਾ ਉੱਥੇ ਥੋੜੇ ਗੋਲੇ ਗਲੇ ਸੀ, ਉੱਥੋਂ ਥੋੜਾ ਜਿਹਾ ਬਣਾਇਆ।
ਠੀਕ ਹੈ, ਜਿੱਥੇ ਭਾਈ ਟੂਲ ਲੱਗੀ ਸੀ ਉੱਥੋਂ ਬਾਈ ਨੇ ਦੱਸ ਵੀ ਦਿੱਤਾ ਊਂ ਸਾਰਾ, ਬਾਕੀ ਓਰੀਜਨਲ ਟਰੈਕਟਰ ਹੈ। ਫਾਰਮ ਟਰੈਕ 60 ਟਰੈਕਟਰ ਹੈ। ਜੇ ਕਿਸੇ ਡਬਲ ਕਲੱਚ ਹੈ, ਜੇ ਭਰਾ ਨੇ ਲੈਣਾ ਵੀ 245 ਰੇਟ ਹੈ, 2003 ਮਾਡਲ ਹੈ।
ਡਬਲ ਕਲੱਚ ਹੈ ਜੀ। 2,25,000 ਦਾ ਲੀਟਰ ਦੇ ਦਾਂਗੇ।
2000 ਆਹ 2,25,000 ਦਾ ਬਾਈ ਕਹਿੰਦਾ ਟਰੈਕਟਰ ਛੱਡ ਦਿਆਂਗੇ ਜੇ ਕਿਸੇ ਭਰਾ ਨੇ ਲੈਣਾ ਹੋਵੇ। ਨੰਬਰ ਵੀ ਬੋਲ ਦੇ ਬਾਈ।
98550 6262।
98550 6262।
ਹਾਂਜੀ।
ਬਾਈ ਦਾ ਨੰਬਰ ਹੈ, ਬਾਈ ਨਾਲ ਸੰਪਰਕ ਕਰ ਸਕਦੇ ਹੋ ਕਦੋਂ ਵੀ ਮਰਜ਼ੀ। ਫਾਰਮ ਟਰੈਕ ਹੀ ਫੇਰ ਆ ਗਿਆ, ਇਹ 2000 ਮਾਡਲ ਹੈ, 1,92,000 ਇਹਦਾ ਰੇਟ ਹੈ। ਟਾਇਰ ਟੂਰ ਇਹਦੇ ਵੀ ਲੋਟ ਹੈ। ਸੋਨਾਲੀਕਾ ਆ ਗਿਆ 2006, 2,88,000 ਦਾ, 2,88,000 ਦਾ ਬਈ ਹੈ ਸੋਨਾਲੀਕਾ 50 ਦਾ। 265 ਖੜਾ ਹੈ ਭਾਈ, 2002 ਮਾਡਲ ਹੈ, 2,50,000 ਰੇਟ ਹੈ। 575 ਆ ਗਿਆ, 2009 ਮਾਡਲ ਹੈ, 290 ਰੇਟ ਹੈ ਬਾਈ। ਇੱਧਰ 96 ਮਾਡਲ ਹੈ, 150 ਰੇਟ ਹੈ। ਇੱਧਰ ਹੋਏ ਜੀ ਮਾੜਾ।
ਬਾਕੀ ਬਾਬਾ ਗੱਲ ਸਹੀ ਬੋਲਦਾ ਯਾਰ।
ਆਹ ਫੇਰ ਆ ਗਿਆ ਝੋਟਾ ਸਵਰਾਜ 855 ਭਾਈ, ਪਹਿਲਾਂ ਵਾਲੀ ਸ਼ੋਅ 'ਚ ਹੈ, 2022 ਮਾਡਲ ਹੈ, 7,60,000 ਰੇਟ ਹੈ ਇਹਦਾ। PV 3 number ਹੈ, ਨਗਦ ਕੈਸ਼ ਹੈ ਟਰੈਕਟਰ, ਬਠਿੰਡਾ ਨੰਬਰ ਹੈ।
ਹਾਂ, ਨੰਬਰ ਆ ਜਾ ਬਾਈ, ਬੋਲ। ਭਰਾ ਦੇ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਬੋਲੋ ਭਰਾ।
62805।
62805।
24401।
24 401, 24401।
401। ਪਾਰਟੀ ਆ।
ਫਸਟ ਪਾਰਟੀ ਦਾ ਟਰੈਕਟਰ ਹੈ।
ਨਗਦ ਕੈਸ਼ ਆ, 3 ਸਪੀਡ ਆ।
3 ਸਪੀਡ ਹੈ, ਬਠਿੰਡੇ ਦਾ ਨੰਬਰ ਹੈ।
ਹਾਂ, ਟਾਇਰ ਨਾਲ ਦੇ।
ਟਾਇਰ ਨਾਲ ਦੇ ਜਮਾ ਕੋਕਾ ਪੀਸ ਆ ਯਾਰ ਟਰੈਕਟਰ।
ਜੇ ਰੰਗ ਵੱਜਿਆ ਨਿਕਲ ਜੇ, ਆਪਾਂ ਖਰਚਾ ਦੇ ਸਕਦੇ ਹਾਂ।
ਬਾਈ ਕਹਿੰਦਾ ਰੰਗ ਰੁੰਗ ਜੇ ਕਿਤੇ ਵੀ ਮਾੜਾ ਯਾਰ, ਆਪਾਂ ਯਾਰ ਕਹਿੰਦਾ ਬੈਠੇ ਆ, ਇਹ ਚੀਜ਼ ਦੀ ਗਾਰੰਟੀ ਹੈ। ਬਾਈ ਨਾਲ ਸੰਪਰਕ ਕਰ ਸਕਦੇ ਹੋ, ਨੰਬਰ ਤੁਹਾਨੂੰ ਬੋਲਤਾ। ਇਧਰ ਫਾਰਮ ਟਰੈਕ ਆ ਗਿਆ, 2010 ਮਾਡਲ ਆ, 325 ਰੇਟ ਹੈ ਇਹਦਾ। ਕਾਪੀ ਚਿੱਪ ਵਾਲੀ ਹੈ।
ਚੈੱਕ ਵਾਲੀ ਆਰਸੀ ਹੈ, ਸਮਰਾਲੇ ਦਾ ਨੰਬਰ।
ਇਹ ਸਮਰਾਲੇ ਦਾ ਨੰਬਰ ਹੈ, ਇਹ ਵੀ ਤੁਹਾਡੇ ਕੋਲ ਹੀ ਹੈ?
ਇਹ ਵੀ ਆਪਣੇ ਕੋਲ।
ਇਹ ਵੀ ਭਰਾ ਕੋਲ ਹੀ ਆ ਬਾਈ, ਭਰਾ ਨਾਲ ਸੰਪਰਕ ਕਰ ਸਕਦੇ ਹੋ, ਨੰਬਰ ਤੁਹਾਨੂੰ ਬੋਲਤਾ। ਬਾਈ ਨਾਲ ਕਦੋਂ ਵੀ ਸੰਪਰਕ ਕਰ ਸਕਦੇ ਹੋ, ਟਰੈਕਟਰ ਬਾਈ ਦੇ ਹੈ। ਆਹ 2002 ਮਾਡਲ ਹੈ, 2,10,000 ਦਾ ਹੈ। 275 B DI। ਬਾਕੀ ਉਧਰ ਖੜੇ ਆ ਬਾਈ, ਬਹੁਤ ਲੰਮਾ ਕੰਮ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ। ਧੰਨਵਾਦ ਸਾਰੇ ਭਰਾਵਾਂ। ਸਤਿ ਸ੍ਰੀ ਅਕਾਲ।